ਦੇ ਉੱਤੇ ਵੀ ਜਿਹੜਾ ਬਿਜਲੀ ਬੋਰਡ ਵਾਲਾ ਜਿਹੜਾ ਸਕੇਲ ਆ ਛੇਵਾਂ ਪੰਜਾਬ ਸਰਕਾਰ ਦਾ, ਉਹ ਸਹੀ ਰੂਪ ਦੇ ਵਿੱਚ ਲਾਗੂ ਹੋਵੇ। ਇਹ ਤਾਂ ਸੀਗੀਆਂ ਜਿਹੜੀਆਂ ਸਾਂਝੀਆਂ ਕਰਨਾ ਚਾਹੁੰਦਾ। ਉਹ ਮੰਗਾਂ ਦੇ ਵਿੱਚ ਸਾਡਾ ਜਿਹੜਾ ਸਭ ਤੋਂ ਵੱਡਾ ਮੁੱਦਾ ਤੇ ਮੰਗ ਜਿਹੜੀ ਸਾਡੀ ਹੈਗੀ ਹੈ ਰੈਗੂਲਰ ਕਾਮਿਆਂ ਦੀ, ਉਹ ਸਾਡਾ ਪੇ ਸਕੇਲ ਜਿਹੜੇ ਸਾਨੂੰ ਦਿੱਤੇ ਗਏ ਆ, ਉਹਨਾਂ ਦੇ ਵਿੱਚ ਕੁਝ ਸੋਧਾਂ ਰਹਿੰਦੀਆਂ, ਉਹ ਕਰਨ ਵਾਲੀਆਂ। ਦੂਜੀਆਂ ਸਾਡੇ ਵਧੇ ਹੋਏ ਭੱਤੇ, ਉਹ ਪਿਛਲਾ ਉਹਦਾ ਏਰੀਅਰ ਰਹਿੰਦਾ। ਜਿਹੜੇ ਭੱਤੇ ਸਾਡੇ ਹਾਲੇ ਵਧਾਉਣ ਵਾਲੇ ਪਏ ਆ, ਜਿਨ੍ਹਾਂ ਤੇ ਸਹਿਮਤੀ ਨਹੀਂ ਬਣੀ, ਉਹਨਾਂ ਨੂੰ ਵਧਾਉਣ ਵਾਲੇ ਆ, ਵਧਾ ਕੇ ਉਹ ਵੀ ਸਾਡੇ ਲਾਗੂ ਕਰਨ ਤੇ ਰਹਿੰਦੇ ਨੇ। ਵੱਡੀ ਮੰਗ ਜਿਹੜੇ ਪੁਰਾਣੇ ਸਾਥੀ ਨੇ 9, 16, 23 ਸਾਲਾਂ, ਉਹ ਸਾਡੀ ਬੜੀ ਵੱਡੀ ਮੰਗ ਸੀ ਜਿਹੜੀ ਪਿਛਲੇ ਵਿੱਤ ਮੰਤਰੀ ਨੇ ਬੰਦ ਕਰ ਦਿੱਤੀ, ਇਹ ਸਰਕਾਰ ਨੇ ਉੱਥੇ ਦਾ ਉੱਥੇ ਠੱਪ ਕਰਕੇ ਉਹਨੂੰ ਰੱਖਿਆ ਹੋਇਆ। ਇਹ ਜਿਹੜੀਆਂ ਮੇਨ ਮੰਗਾਂ ਸੀ, ਉਹਦੇ ਵਿੱਚ ਜਿਹੜੀਆਂ ਫੀਲਡ ਦੀਆਂ ਮੰਗਾਂ ਵੀ ਸੀਗੀਆਂ, ਜਿਹੜੀ 293, 294 CRI ਦੇ ਅਧੀਨ ਜਿਹੜੀ ਮੀਟਰ ਰੀਡਰ ਤੇ ਦੂਜੇ ਹੋਰ ਸਾਥੀ ਜਿਹੜੇ ਆ, ਉਹਨਾਂ ਨੂੰ ਜਿਹੜਾ ਇਹਨਾਂ ਨੇ ਨਵਾਂ ਸਕੇਲ ਜਿਹੜੇ ਆ ਉਹ ਦੂਜੇ ਦਿੱਤੇ, ਸੈਂਟਰ ਵਾਲੇ ਸੱਤਵਾਂ ਪੇ ਸਕੇਲ ਦੇ ਦਿੱਤਾ। ਤੇ ਬੋਰਡ ਸਾਡੀ ਉਹਦੀ ਵੀ ਮੰਗ ਹੈਗੀ ਹੈ ਜੁਆਇੰਟ ਫੋਰਮ ਦੀ ਤੇ EMPLOYEES ਦੂਜੇ ਏਕਤਾ ਮੰਚ ਦੀ ਵੀ ਉਹਨਾਂ ਦੇ ਉੱਤੇ ਵੀ ਜਿਹੜਾ ਬਿਜਲੀ ਬੋਰਡ ਵਾਲਾ ਜਿਹੜਾ ਸਕੇਲ ਆ ਛੇਵਾਂ ਪੰਜਾਬ ਸਰਕਾਰ ਦਾ, ਉਹ ਸਹੀ ਰੂਪ ਦੇ ਵਿੱਚ ਲਾਗੂ ਹੋਵੇ। ਇਹ ਤਾਂ ਸੀਗੀਆਂ ਜਿਹੜੀਆਂ ਆਪਣੀ ਜੁਆਇੰਟਲੀ ਮੰਗਾਂ। ਉਹਦੇ ਵਿੱਚ ਇੱਕ ਮੰਗ ਜਿਹੜੀ ਅਗਲੀ ਜਿਹੜੀ ਗੱਲ ਰਿਟਾਇਰੀ ਸਾਥੀਆਂ ਦੀ ਚੱਲ ਰਹੀ ਹੈ, ਉਹ ਵੀ ਇੱਕ ਜੁਆਇੰਟਲੀ ਮੰਗਾਂ। ਉਸ ਆਪਣੀਆਂ ਲੋਕਲ ਮੰਗਾਂ ਵੀ, ਲੋਕਲ ਮੰਗਾਂ ਸਾਡੀ ਇੱਥੋਂ ਦੀ ਮੈਨੇਜਮੈਂਟ ਸਾਡੇ ਨਾਲ ਵੀ ਬਾਰ-ਬਾਰ ਗੱਲਾਂ ਬਾਤਾਂ ਕਰਦੀ ਹੈ, ਪਰ ਉਹਦੇ ਉੱਤੇ ਖਰੀ ਨਹੀਂ ਉਤਰਦੀ। ਤੁਸੀਂ ਦੇਖਿਆ ਪਿਛਲੇ ਦਿਨੀਂ ਆ ਜਿਹੜੀ ਤੁਹਾਡੀ ਇੱਥੇ ਤੁਸੀਂ ਕੁਝ ਸਾਥੀਆਂ ਨੇ ਗੇਟ ਦੇ ਉੱਤੇ ਇਹਨਾਂ ਦੀ ਮੁਰਦਾਬਾਦ ਕੀਤੀ ਹੈ, ਉਹਦੇ ਪ੍ਰਤੀ ਚੀਫ ਇੰਜੀਨੀਅਰ ਵੱਲੋਂ ਇੱਕ ਲੈਟਰ ਦਿੱਤਾ ਗਿਆ, ਕੱਢਿਆ ਗਿਆ ਵੀ ਤੁਸੀਂ ਚੈਕਿੰਗ ਕਰਨ ਦਾ ਵੀ ਕੋਈ ਤਰੀਕਾ ਹੁੰਦਾ ਹੈ। ਤੁਸੀਂ ਇਹ ਥੋੜ੍ਹਾ ਵੀ ਬੱਸ ਤੋਂ ਥੱਲੇ ਉਤਰ ਜਾਓ, ਤੁਸੀਂ ਇੱਕ ਕੈਦੀ ਦੇ ਇੱਕ ਪਾਸੇ ਬਣਾ ਕੇ, ਉਹਦੀ ਵੀ ਅਸੀਂ ਇਸ ਸਟੇਜ ਦੇ ਉੱਤੋਂ ਨਿਖੇਧੀ ਕਰਦੇ ਹਾਂ। ਚੀਫ ਇੰਜੀਨੀਅਰ ਨੂੰ ਪਹਿਲਾਂ ਉਸ ਸਾਰੀ ਗੱਲ ਨੂੰ ਸਮਝ ਲੈਣਾ ਚਾਹੀਦਾ ਸੀ, ਇਹ ਹੋਈ ਘਟਨਾ ਤੇ ਇਹ ਕਿਉਂ ਹੋਈ ਹੈ, ਉਦੋਂ ਬਾਅਦ ਜਾ ਕੇ ਸਾਡੇ ਨਾਲ ਗੱਲ ਕਰਦੇ, ਫਿਰ ਜੇ ਕੋਈ ਸਾਡੇ ਸਾਥੀਆਂ ਦੇ ਵਿੱਚ ਕਮੀ ਸੀ ਤਾਂ ਉਹਦਾ ਲੈਟਰ ਦਿੱਤਾ ਜਾ ਸਕਦਾ ਸੀ ਜਾਂ ਉਹਦੀ ਕੋਈ ਸੇਧ ਦਿੱਤੀ ਜਾ ਸਕਦੀ। ਇੱਕ ਤਰਫਾ ਉਹਨਾਂ ਨੂੰ ਕਹਿਣਾ ਤਾਂ ਅੱਧੇ ਤੋਂ ਵੱਧ ਜਿਹੜੀਆਂ ਚੋਰੀਆਂ ਹੁੰਦੀਆਂ ਸਿਕਿਉਰਿਟੀ ਵਾਲੇ ਸਟਾਫ ਨਾਲ ਮਿਲ ਕੇ ਹੁੰਦੀਆਂ। ਕਲੋਨੀ ਦੇ ਵਿੱਚ ਵੀ ਜੇਕਰ ਕੋਈ ਚੋਰ ਬਾਹਰੋਂ ਆ ਕੇ ਵੜਦਾ ਹੈ, ਤਾਂ ਇਹਨਾਂ ਨੂੰ ਸਾਰਾ ਪਤਾ ਹੁੰਦਾ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਮੈਂ ਅਗਲੀ ਗੱਲ ਕਰਨਾ ਚਾਹੁੰਦਾ, ਜਿਹੜੀ ਪੰਜਾਬ ਸਰਕਾਰ ਦੀ ਮਾੜੀ ਨੀਤੀ ਹੈ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।